ਕਾਲਜਾ ਮੱਚਦਾ ਲੋਕਾਂ ਦਾ, ਗੋਲੀਆਂ ਬਹੁਤ ਖਾਂਦੇ ਨੇ, ਘੋਲ ਜਿਹਾ ਪੀਂਦੇ ਨੇ, ਤੇਜ਼ਾਬ ਬਣਦਾ ਕਿਉਂ ਤੇ ਕਿਵੇਂ ਠੀਕ ਕੀਤਾ ਜਾ ਸਕਦਾ?
ਤੇਜ਼ਾਬ ਤਾਂ ਸਰੀਰ ਦੇ ਵਿੱਚ ਥੋੜ੍ਹਾ ਹੋਣਾ ਜ਼ਰੂਰੀ ਹੁੰਦਾ, ਅਤਿਅੰਤ ਜ਼ਰੂਰੀ ਹੁੰਦਾ ਹੈ। ਜਦੋਂ ਆਪਾਂ ਲੋੜ ਤੋਂ ਵੱਧ ਜਿਹੜਾ ਮਸਾਲੇਦਾਰ ਅਤੇ ਜਾਂ ਲੋੜ ਤੋਂ ਵੱਧ ਚਟਪਟਾ ਜਾਂ ਕਹਿ ਲਓ ਕਿ ਜ਼ਿਆਦਾ ਜ਼ਾਇਕਾ ਲਾ ਕੇ ਛਕਦੇ ਹਾਂ ਜੀ, ਅਤੇ ਉਦੋਂ ਤੇਜ਼ਾਬ ਦੀ ਜਿਹੜੀ ਦਿੱਕਤ ਆਉਣੀ ਸ਼ੁਰੂ ਹੁੰਦੀ ਹੈ। ਪਹਿਲਾਂ ਤਾਂ ਤੁਸੀਂ ਇਹ ਧਿਆਨ ਕਰੋ ਵੀ ਆਪਾਂ ਭੋਜਨ ਹੀ ਕਿਉਂ ਖਾਣਾ, ਕੋਈ ਇਹੋ ਜਿਹਾ ਭੋਜਨ ਹੀ ਨਾ ਨਾ ਕਰੋ ਵੀ ਜਿਹਦਾ ਆਪਾਂ ਨੂੰ ਯਤਨ ਕਰਨਾ ਪਵੇ। ਜ਼ਰੂਰੀ ਨਹੀਂ ਕਿ ਹਰ ਇੱਕ ਬੰਦੇ ਨੇ ਹੀ ਜਿਹੜਾ ਰੋਟੀ ਤੋਂ ਬਾਅਦ ਪਾਣੀ ਅੱਧੇ ਘੰਟੇ ਬਾਅਦ ਪੀਣਾ ਹੈ, ਬਾਅਦ 'ਚ ਹੀ ਪੀਣਾ, ਕਈਆਂ ਨੇ ਨਾਲ ਵੀ ਪੀਣਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਹੁਣ ਤੁਸੀਂ ਦਸ ਦਸ ਗਲਾਸ ਪਾਣੀ ਦੇ ਜਾਂ ਦੋ ਦੋ ਗਲਾਸ ਪਾਣੀ ਦੇ ਪੀ ਜਾਓ, ਚਾਰ ਰੋਟੀਆਂ ਖਾਣੀਆਂ। ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਪ੍ਰਸਾਦਾ ਛਕ ਰਹੇ ਹੋ, ਤੁਸੀਂ ਘੁੱਟ ਦੋ ਘੁੱਟ ਨਾਲ ਪਾਣੀ ਦੇ ਪੀ ਲਏ। ਪੁਰਾਣਾ ਪੰਜਾਬੀ ਦਾ ਅਖਾਣ ਹੈ ਜੀ, ਇਹ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਦਲਾਂ ਦੇ ਵਿੱਚ ਅਸੀਂ ਸੁਣਿਆ ਵਾ, ਇਹ ਕਹਿੰਦੇ ਸੀਗੇ ਬੁੱਢੇ ਦਲੀਏ ਵੀ, ਕਹਿੰਦੇ ਵੀ ਜੇ ਤੁਸੀਂ ਪਾਣੀ ਛਕੋਗੇ ਨਾਲ ਜਲ ਵਰਤੋਂਗੇ ਤਾਂ ਕਹਿੰਦੇ ਜਲ 'ਚ ਗਲੂਗੀ ਰੋਟੀ, ਨਹੀਂ ਤਾਂ ਲਹੂ 'ਚ ਗਲੂਗੀ ਪੁੱਤ। ਕਈਆਂ ਨੂੰ ਨਾਲ ਨਾਲ ਸਵਾਇਆ ਸਵਾਇਆ ਥੋੜ੍ਹਾ ਥੋੜ੍ਹਾ ਜਲ ਜ਼ਰੂਰ ਛਕਣਾ ਚਾਹੀਦਾ ਹੈ ਕਿ ਤਾਂ ਕਿ ਰੋਟੀ ਚੰਗੀ ਤਰ੍ਹਾਂ ਗਲ ਜੇ। ਜਿਹਦੇ ਪਹਿਲਾਂ ਹੀ ਪੇਟ 'ਚ ਤੇਜ਼ਾਬ ਦੀ ਮਾਤਰਾ ਜ਼ਿਆਦਾ ਹੈ, ਉਹਨੂੰ ਤਾਂ ਜਲ ਨਾਲ ਛਕਣਾ ਚਾਹੀਦਾ ਚਾਹੀਦਾ ਜੀ।
ਕਾਮ ਸ਼ੁਰੂ ਸਿਰਫ ਛੇ ਸੈਕਿੰਡ ਮੇਂ।
ਕਾਮ ਖਤਮ ਸਿਰਫ ਛੇ ਸੈਕਿੰਡ ਮੇਂ, ਕਲੇਸ਼ ਸੈਂਕੜੇ ਘੰਟਿਆਂ ਦਾ, ਸੈਂਕੜੇ ਸੈਕਿੰਡਸ ਦਾ। ਸੋ ਸਾਦਾ ਵਧੀਆ ਟਿਕਾਊ ਭੋਜਨ ਘਰੇ ਬਣਾ ਕੇ ਵਧੀਆ ਭੋਜਨ ਖਾਓ, ਨਾਪ ਤੋਲ ਕੇ ਖਾਓ, ਦੇਖ ਕੇ ਖਾਓ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ। ਕੁਝ ਖਾਂਦੇ ਆ, ਕੋਈ ਵੀ ਭੋਜਨ ਖਾਂਦੇ ਆ, ਸਰੀਰ 'ਚ ਤੇਜ਼ਾਬ ਬਣ ਜਾਂਦਾ, ਖੱਟੇ ਡਕਾਰ ਆਉਂਦੇ। ਰਾਤ ਜਦੋਂ ਤੁਸੀਂ ਸੌਂਦੇ ਹੋ ਤਾਂ ਤੇਜ਼ਾਬ ਹੈ ਬਾਹਰ ਨੂੰ ਆਉਣ ਨੂੰ ਕਰਦਾ ਹੈਗਾ। ਸਵੇਰੇ ਖਾਲੀ ਪੇਟ ਤੁਸੀਂ ਗੋਲੀ ਵੀ ਖਾਂਦੇ ਹੋ, ਪਾਣੀ 'ਚ ਘੋਲ ਕੇ ਘੋਲ ਜਿਹਾ ਵੀ ਪੀਂਦੇ ਹੋ, ਉਹ ਸਾਡੇ ਲਈ ਬਹੁਤ ਘਾਤਕ ਹੈ। ਤਾਂ ਜੇ ਇਹ ਘਾਤਕ ਨੇ ਤਾਂ ਸੁਰੱਖਿਅਤ ਕੀ ਹੈ, ਕਿਵੇਂ ਅਸੀਂ ਤੇਜ਼ਾਬ ਦੀ ਸਮੱਸਿਆ ਤੋਂ ਨਿਜਾਤ ਪਾ ਸਕਦੇ ਹਾਂ? ਤਾਂ ਉਹਦਾ ਜਵਾਬ ਸਿਰਫ ਇਹ ਹੈ ਕਿ ਤੁਸੀਂ ਫ੍ਰੀ ਦੇ ਵਿੱਚ ਆਪਣੀ ਇਸ ਸਮੱਸਿਆ ਦਾ ਹੱਲ ਕਰ ਸਕਦੇ ਹੋ। ਆਯੁਰਵੇਦ ਕੀ ਕਹਿੰਦਾ, ਸਾਡੇ ਨਾਲ ਨੇ ਵੈਦ ਸਿਮਰਨਪ੍ਰੀਤ ਜੀ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਤੇਜ਼ਾਬ ਵੀਰੇ ਕਾਲਜਾ ਮੱਚਦਾ ਲੋਕਾਂ ਦਾ, ਗੋਲੀਆਂ ਬਹੁਤ ਖਾਂਦੇ ਨੇ, ਘੋਲ ਜਿਹਾ ਪੀਂਦੇ ਨੇ, ਤੇਜ਼ਾਬ ਬਣਦਾ ਕਿਉਂ ਤੇ ਕਿਵੇਂ ਠੀਕ ਕੀਤਾ ਜਾ ਸਕਦਾ?
ਦੇਖੋ ਜੀ, ਵੀ ਜਿਵੇਂ ਆਪਣੀ ਅੱਗੇ ਵਿਚਾਰ ਚੱਲ ਰਹੀ ਸੀ ਵੀ ਤੇਜ਼ਾਬ ਤਾਂ ਸਰੀਰ ਦੇ ਵਿੱਚ ਥੋੜ੍ਹਾ ਹੋਣਾ ਜ਼ਰੂਰੀ ਹੁੰਦਾ, ਅਤਿਅੰਤ ਜ਼ਰੂਰੀ ਹੁੰਦਾ ਹੈ ਇੱਕ ਮਾਤਰਾ ਅਨੁਸਾਰ, ਵੀ ਜਿਹਦੇ ਨਾਲ ਭੋਜਨ ਦੀ ਜਿਹੜੀ ਪ੍ਰਕਿਰਿਆ ਉਹ ਸਹੀ ਚੱਲਦੀ ਹੈ, ਠੀਕ ਹੈ ਨਾ। ਥੋੜ੍ਹਾ ਐਸਿਡਿਕ ਹੋਣਾ ਜਿਵੇਂ ਸਰੀਰ 'ਚ ਜ਼ਰੂਰੀ ਹੁੰਦਾ। ਅਤੇ ਪਰ ਜਦੋਂ ਆਪਾਂ ਲੋੜ ਤੋਂ ਵੱਧ ਜਿਹੜਾ ਮਸਾਲੇਦਾਰ ਅਤੇ ਜਾਂ ਲੋੜ ਤੋਂ ਵੱਧ ਚਟਪਟਾ ਜਾਂ ਕਹਿ ਲਓ ਕਿ ਜ਼ਿਆਦਾ ਜ਼ਾਇਕਾ ਲਾ ਕੇ ਛਕਦੇ ਹਾਂ ਜੀ, ਅਤੇ ਉਦੋਂ ਤੇਜ਼ਾਬ ਦੀ ਜਿਹੜੀ ਦਿੱਕਤ ਆਉਣੀ ਸ਼ੁਰੂ ਹੁੰਦੀ ਹੈ। ਅਤੇ ਦੂਜਾ ਇਹ ਸਿਚੁਏਸ਼ਨ ਹੁੰਦੀ ਆ, ਜਿਵੇਂ ਕਈਆਂ ਦਾ ਮਿਹਦਾ ਠੀਕ ਹੁੰਦਾ, ਪਰ ਉਹ ਕਦੇ ਭੋਜਨ ਕੁਛ ਇਸ ਤਰੀਕੇ ਦਾ ਕਰ ਲੈਂਦੇ ਆ ਕਿ ਉਹਨਾਂ ਤੇਜ਼ਾਬ ਬਣ ਜਾਂਦਾ ਹੈ।
ਕਈ ਲੋਕ ਬੀਪੀ ਜਾਂ ਸ਼ੂਗਰ ਦੀਆਂ ਗੋਲੀਆਂ ਰੋਜ਼ ਖਾਂਦੇ ਨੇ, ਉਹਦੇ ਕਰਕੇ ਉਹਨਾਂ ਦਾ ਤੇਜ਼ਾਬ
ਤੇ ਤੇਜ਼ਾਬ ਬਣ ਜਾਂਦਾ। ਕਈ ਰੀਜ਼ਨ ਹੁੰਦੇ ਨੇ, ਕੋਈ ਇੱਕ ਰੀਜ਼ਨ ਨਹੀਂਗਾ। ਇਹ ਇਹਦੇ ਦੋ ਪਹਿਲੂ ਨੇ। ਇੱਕ ਹੈਗਾ ਵੀ ਜਿਹਦੇ ਬਣੀ ਹੋਈ ਜਾਂਦਾ, ਕੁਝ ਵੀ ਖਾਵੇ ਉਹ ਬਣ ਹੀ ਰਿਹਾ, ਉਹਦਾ ਹੈਗਾ ਮਿਹਦਾ ਮਾੜਾ। ਤੇ ਕਈਆਂ ਦਾ ਵੀ ਮਿਹਦਾ ਦਰੁਸਤ ਹੁੰਦਾ ਵੀ ਕਦੇ ਕਦੇ ਛਕ ਲਿਆ ਬਾਹਰੋਂ ਜਾਂ ਕਦੇ ਕਦੇ ਇਦਾਂ ਦਾ ਕੋਈ ਇਨਸੀਡੈਂਟ ਹੋ ਗਿਆ ਵੀ ਹੋ ਗਿਆ, ਉਹ ਤਾਂ ਫਿਰ ਝਟਪਟ ਸੂਤ ਆ ਹੀ ਜਾਂਦਾ ਵੀ ਅਗਲੀ ਵਾਰ ਉਹਨੇ ਅੱਛਾ ਭੋਜਨ ਕਰ ਲਿਆ ਤੇ ਉਹਦਾ ਤੇਜ਼ਾਬ ਸੂਤ ਆ ਜਾਣਾ। ਤੇ ਕਈਆਂ ਦਾ ਵਿਗੜਿਆ ਹੀ ਰਹਿੰਦਾ ਵੀ ਪਚਦਾ ਨੀਗਾ, ਹਨਾ। ਤੇ ਉਹਦੇ ਵਾਸਤੇ ਵੀ ਪਹਿਲਾਂ ਤਾਂ ਤੁਸੀਂ ਇਹ ਧਿਆਨ ਕਰੋ ਵੀ ਆਪਾਂ ਭੋਜਨ ਹੀ ਕਿਉਂ ਖਾਣਾ ਵੀ ਜਿਹੜਾ ਪਚਾਉਣ ਲਈ ਆਪਾਂ ਨੂੰ ਯਤਨ ਕਰਨਾ ਪਵੇ। ਠੀਕ ਆ ਜੀ। ਵੀ ਜੇ ਅੱਗੇ ਵੀ ਪਹਿਲਾਂ ਵੀ ਆਪਣੀ ਗੱਲ ਵੀ ਕੋਈ ਇਹੋ ਜਿਹਾ ਭੋਜਨ ਹੀ ਨਾ ਨਾ ਕਰੋ ਵੀ ਜਿਹਦਾ ਆਪਾਂ ਨੂੰ ਯਤਨ ਕਰਨਾ ਪਵੇ। ਵੀ ਜਿਵੇਂ ਹੁਣ ਇਹ ਫਰਕ ਹੈ ਜੀ, ਹੁਣ ਜਿਵੇਂ ਮੰਨ ਲਓ ਜਿਹੜਾ ਸਾਗ ਹੈਗਾ ਜਿਹੜਾ ਤੁਹਾਨੂੰ ਪੰਜਾਬ ਦੇ ਵਿੱਚ ਤੌੜੀ ਦੇ ਵਿੱਚ ਚੁੱਲ੍ਹੇ 'ਤੇ ਮਿਲਣਾ, ਉਹ ਤੁਸੀਂ ਲੱਖ ਬਾਬਾ ਜੀ ਕੈਨੇਡਾ, ਅਮਰੀਕਾ, ਇਟਲੀ ਚੱਲ ਜਾਓ, ਨਹੀਂ ਮਿਲਣਾ ਉੱਥੇ ਤੁਹਾਨੂੰ। ਇੱਦਾਂ ਇੱਕ ਪੀਜ਼ਾ ਹੈ ਜਿਹੜਾ ਔਥੈਂਟਿਕ ਪੀਜ਼ਾ ਤੁਹਾਨੂੰ ਇਟਲੀ ਦੇ ਰੋਮ ਦੀਆਂ ਗਲੀਆਂ 'ਚ ਨਾ ਅਤੇ ਹੋਰ ਯੂਰਪ ਦੀਆਂ ਗਲੀਆਂ ਦੇ ਵਿੱਚੋਂ ਮਿਲਣਾ ਅਤੇ ਜਾਂ ਅਮਰੀਕਾ ਦੇ ਵਿੱਚੋਂ ਮਿਲਣਾ, ਜਿਹੜੇ ਡੋ ਉੱਥੋਂ ਦੇ ਮਿਲਣੇ ਨੇ ਉਹ ਉੱਥੇ ਹੀ ਟੇਸਟ ਮਿਲਣਾ। ਇੱਥੇ ਹੁਣ ਸਾਰਾ ਮੈਦਾ ਜਪ ਜਪ ਕੇ ਨਾ ਕਹਿ ਲਓ ਵੀ ਘੁੱਟ ਘੁੱਟ ਕੇ ਮੈਦਾ ਫਲਾ ਫਲਾ ਕੇ ਮੈਦਾ ਤੁਹਾਨੂੰ ਦੇ ਰਹੇ ਨੇ। ਤੁਹਾਨੂੰ ਨਾਲ ਜੇ ਖਾਂਦੇ ਹੋ ਤਾਂ ਕੋਲਡ ਡਰਿੰਕ ਪੀਣੀ ਪੈਂਦੀ ਆ ਵੀ ਇਹ ਲੰਘ ਜਾਵੇ, ਪਚ ਜਾਵੇ, ਹੈ ਨਾ। ਇਹ ਹਾਲ ਕਰਨੇ ਪੈਂਦੇ ਨੇ। ਸੋ ਜਿਹੜਾ ਭੋਜਨ ਜਿੱਥੋਂ ਦਾ ਹੁੰਦਾ ਉੱਥੇ ਸੋਭਦਾ।
ਬਿਲਕੁਲ
ਠੀਕ ਆ ਨਾ ਜੀ, ਵੀ ਭੋਜਨ ਥੋੜ੍ਹਾ ਦੇਖ ਕੇ ਕਰਨਾ ਚਾਹੀਦਾ। ਦੂਜਾ ਜਿਹੜਾ ਆਪਾਂ ਸਭ ਤੋਂ ਵੱਡੇ ਮਿਸਗਾਈਡ ਹੋਏ ਆ, ਸੋ ਕੋਲਡ ਜਿਹੜੇ ਵੱਡੇ ਵੱਡੇ ਯੋਗੀ ਬਣੇ ਰਹੇ ਨੇ, ਵਿਚਲੀ ਗੱਲ ਕੋਈ ਦੱਸਦਾ ਨਹੀਂ, ਬੰਦੇ ਬਿਮਾਰ ਕਰਕੇ ਤੁਰ ਜਾਂਦੇ ਨੇ, ਹਨਾ। ਤੇ ਆਮ ਹੀ ਮੈਂ ਰੁਝਾਨ ਸੁਣਿਆ ਵਾ, ਠੀਕ ਹੈ, ਬੰਦੇ ਨੇ ਹਰ ਇੱਕ ਦਾ ਤਸੀਰ ਜਿਵੇਂ ਵਾਤ ਪਿੱਤ ਕਫ ਹਰ ਇੱਕ ਦੀ ਵਾਧੀ ਹੁੰਦੀ ਹੈ ਨਾ। ਤੇ ਸਭ ਤੋਂ ਬੇਸਿਕ ਜਿਹੜੇ ਡਾਕਟਰ ਹੁੰਦੇ ਨਾ, ਉਹ ਪਹਿਲਾਂ ਆਪਾਂ ਆਪ ਹੀ ਹੁੰਦੇ। ਆਪਣੀਆਂ ਜਿਹੜੀਆਂ ਇੰਦਰੀਆਂ ਨੇ ਉਹ ਉਹ ਉਹਨਾਂ 'ਚ ਇੰਨੀ ਅਕਲ ਹੁੰਦੀ ਆ ਕਿ ਉਹ ਆਪਾਂ ਨੂੰ ਦੱਸ ਦੇਣ ਕਿ ਹਾਂ ਵੀ ਇੱਦਾਂ ਕਰਨਾ, ਇੱਦਾਂ ਨਹੀਂ ਕਰਨਾ, ਵੀ ਥੋੜ੍ਹਾ ਕੁ ਮਤਲਬ ਕਿ ਥੋੜ੍ਹਾ ਬਹੁਤਾ ਇਲਾਜ ਆਪਾਂ ਆਪ ਕਰ ਸਕਦੇ ਹਾਂ ਆਪਣਾ, ਜੇ ਕੋਈ ਮੇਜਰ ਇਲਾਜ ਨਹੀਂ ਹੋ ਰਿਹਾ। ਬਾਕੀ ਕੰਮ ਵੈਦਾਂ ਡਾਕਟਰਾਂ ਦਾ ਹੁੰਦਾ ਹੀ ਆ, ਲੇਕਿਨ ਪਹਿਲਾ ਇਲਾਜ ਤੁ ਤੁਹਾਡੀ ਆਪਦੀ ਰਸੋਈ 'ਚ ਤੁਹਾਡੀਆਂ ਮਾਵਾਂ ਭੈਣਾਂ ਕੋਲ, ਮਾਤਾਵਾਂ ਕੋਲ ਹੀ ਹੋ ਹੋ ਜਾਂਦਾ, ਬੰਦੇ ਦੇ ਆਪ ਕੋਲੋਂ ਹੋ ਜਾਂਦਾ। ਉਹ ਇਲਾਜ ਕੀ ਹੈ? ਉਹ ਇਲਾਜ ਇਹ ਹੈ ਕਿ ਜ਼ਰੂਰੀ ਨਹੀਂ ਕਿ ਹਰ ਇੱਕ ਬੰਦੇ ਨੇ ਹੀ ਜਿਹੜਾ ਰੋਟੀ ਤੋਂ ਬਾਅਦ ਪਾਣੀ ਅੱਧੇ ਘੰਟੇ ਬਾਅਦ ਪੀਣਾ ਹੈ, ਬਾਅਦ 'ਚ ਹੀ ਪੀਣਾ, ਕਈਆਂ ਨੇ ਨਾਲ ਵੀ ਪੀਣਾ। ਠੀਕ ਹੈ ਜੀ। ਜਿਵੇਂ ਹੁਣ ਇਹਦਾ ਮਤਲਬ ਇਹ ਨਹੀਂ ਕਿ ਹੁਣ ਤੁਸੀਂ ਦਸ ਦਸ ਗਲਾਸ ਪਾਣੀ ਦੇ ਜਾਂ ਦੋ ਦੋ ਗਲਾਸ ਪਾਣੀ ਦੇ ਪੀ ਜਾਓ, ਚਾਰ ਰੋਟੀਆਂ ਖਾਣੀਆਂ। ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਪ੍ਰਸਾਦਾ ਛਕ ਰਹੇ ਹੋ, ਤੁਸੀਂ ਘੁੱਟ ਦੋ ਘੁੱਟ ਨਾਲ ਪਾਣੀ ਦੇ ਪੀ ਲਏ। ਵੀ ਜੇ ਤੁਸੀਂ ਛੇ ਸੱਤ ਰੋਟੀਆਂ ਖਾਧੀਆਂ ਜਾਂ ਚਾਰ ਰੋਟੀਆਂ ਖਾਧੀਆਂ ਤਾਂ ਤੁਸੀਂ ਉਹ ਉਸ ਦੌਰਾਨ ਅੱਧਾ ਗਲਾਸ, ਪੌਣਾ ਗਲਾਸ ਤੁਸੀਂ ਪਾਣੀ ਦਾ ਛਕ ਲਿਆ ਜਲ ਦਾ, ਠੀਕ ਹੈ। ਪੁਰਾਣਾ ਪੰਜਾਬੀ ਦਾ ਅਖਾਣ ਹੈ ਜੀ, ਇਹ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਦਲਾਂ ਦੇ ਵਿੱਚ ਅਸੀਂ ਸੁਣਿਆ ਵਾ, ਇਹ ਕਹਿੰਦੇ ਸੀਗੇ ਬੁੱਢੇ ਦਲੀਏ ਵੀ, ਕਹਿੰਦੇ ਵੀ ਜੇ ਤੁਸੀਂ ਪਾਣੀ ਛਕੋਗੇ ਨਾਲ ਜਲ ਵਰਤੋਂਗੇ ਤਾਂ ਕਹਿੰਦੇ ਜਲ 'ਚ ਗਲੂਗੀ ਰੋਟੀ, ਨਹੀਂ ਤਾਂ ਲਹੂ 'ਚ ਗਲੂਗੀ ਪੁੱਤ।
ਹਨਾ ਜੀ। ਹੁਣ ਅਸੀਂ ਰੋਟੀ ਇੱਕੋ ਦਮ ਛਕ ਲੈਂਦੇ ਹਾਂ, ਜਿਹੜੀ ਛਕਣੀ ਆ, ਜਲ ਛਕਦੇ ਨਹੀਂ ਗੇ, ਅੱਧੇ ਅੱਧੇ ਘੰਟੇ ਬਾਅਦ ਛਕਦੇ ਹਾਂ। ਉਹ ਅੰਦਰ ਤਾਂ ਉਹ ਪੂਰਾ ਜਿਵੇਂ ਕਹਿ ਲਓ ਕਿ ਮੱਚ ਜਾਂਦਾ ਸਾਰਾ ਮਿਹਦਾ ਹੀ ਮੱਚ ਜਾਂਦਾ।
ਉਸ ਤੋਂ ਬਾਅਦ ਤੇਜ਼ਾਬ ਬਣ ਜਾਂਦਾ ਪੂਰਾ।
ਹਾਂ, ਕਈ ਮੈਂ ਇੱਦਾਂ ਦੇ ਦੇਖੇ ਸੁਣੇ ਨੇ, ਆਪ ਵੀ ਇੱਕ ਦੋ ਵਾਰ ਮੈਂ ਤਜਰਬਾ ਕੀਤਾ ਕਿ ਕਈ ਵਾਰ ਬੰਦਾ ਭੁੱਲ ਜਾਂਦਾ ਪਾਣੀ ਪੀਣਾ। ਕਈ ਵਾਰ ਰਾਤ ਦੀ ਰੋਟੀ ਸ਼ਾਮ ਦੀ ਖਾ ਰਿਹਾ ਵਾ, ਰਾਤ ਦੀ ਖਾ ਰਿਹਾ, ਉਹ ਭੁੱਲ ਜਾਂਦਾ ਪਾਣੀ ਪੀਣਾ, ਅੱਧੀ ਰਾਤ ਨੂੰ ਉੱਠ ਕੇ ਪਾਣੀ ਪੀਂਦਾ, ਚੌਥਾਈ ਲੱਗਦੀ ਹੈ ਜਦੋਂ ਡਕਾਰ ਆਉਂਦੇ ਆ ਖੱਟੇ। ਠੀਕ ਹੈ ਜੀ। ਉਹਦਾ ਕਾਰਨ ਇਹ ਆ ਕਿ ਕਈਆਂ ਨੂੰ ਨਾਲ ਨਾਲ ਸਵਾਇਆ ਸਵਾਇਆ ਥੋੜ੍ਹਾ ਥੋੜ੍ਹਾ ਜਲ ਜ਼ਰੂਰ ਛਕਣਾ ਚਾਹੀਦਾ ਹੈ ਕਿ ਤਾਂ ਕਿ ਰੋਟੀ ਚੰਗੀ ਤਰ੍ਹਾਂ ਗਲ ਜੇ। ਤੇਜ਼ਾਬ ਜਿਹਦੇ ਪਹਿਲਾਂ ਹੀ ਪੇਟ 'ਚ ਤੇਜ਼ਾਬ ਦੀ ਮਾਤਰਾ ਜ਼ਿਆਦਾ ਆ, ਉਹਨੂੰ ਤਾਂ ਜਲ ਨਾਲ ਛਕਣਾ ਚਾਹੀਦਾ ਚਾਹੀਦਾ ਜੀ, ਹਿਸਾਬ ਨਾਲ ਛਕੇ, ਠੀਕ ਹੈ, ਜਲ ਜ਼ਿਆਦਾ ਛਕੋ। ਇਹ ਚੀਜ਼ਾਂ ਦਾ ਜਿਹੜਾ ਪ੍ਰਯੋਗ ਆ। ਫਿਰ ਆਹ ਜਿਹੜੀ ਰੁੱਤ ਹੁਣ ਚੱਲ ਰਹੀ ਆ, ਹੁਣ ਈਖ ਦਾ ਰਸ ਮਿਲ ਜਾਂਦਾ ਗੰਨੇ ਦਾ, ਉਹਦੇ ਵਿੱਚ ਲੱਸੀ ਨੂੰ ਪਾ ਕੇ, ਲੱਸੀ ਤੇ ਰੋਹ ਨੂੰ ਮਿਲਾ ਕੇ ਛਕੋ। ਆਪਣੇ ਪੁਰਾਣੇ ਪੰਜਾਬੀ ਸਾਰੇ ਬਜ਼ੁਰਗ ਛਕਦੇ ਸੀਗੇ, ਇਹ ਕੋਈ ਵਜ੍ਹਾ ਕਰਕੇ ਛਕਦੇ ਹੁੰਦੇ ਸੀ ਵੀ ਗੰਨੇ ਦੇ ਵਿੱਚ ਰੋਹ ਨੂੰ ਮਿਲਾ ਕੇ ਬਰਾਬਰ ਮਾਤਰਾ ਜਾਂ ਵੱਧ ਘੱਟ ਜਿੰਨਾ ਮਰਜ਼ੀ ਕਰ ਲਓ, ਉਹਨੂੰ ਛਕੋ। ਜੇ ਕਿਸੇ ਨੂੰ ਬਾਏ ਹੁੰਦੀ ਆ, ਵਿੱਚ ਮਿਰਚਾਂ ਕਾਲੀਆਂ ਪਾ ਲਓ ਥੋੜ੍ਹੀਆਂ ਜ਼ਿਆਦੀਆਂ, ਛਕੋ, ਉਹਨਾਂ ਤੁਹਾਡਾ ਮਿਹਦਾ ਜਿਹੜਾ ਡੀਟੌਕਸੀ ਰਹੂਗਾ, ਦਰੁਸਤ ਰਹੂਗਾ ਤੇ ਤੇਜ਼ਾਬ ਨਹੀਂ ਬਣੂਗਾ। ਇਹ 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 ਜਿਹੜੀਆਂ ਆਮ ਘਰੇ ਕਰਨ ਵਾਲੀਆਂ ਗੱਲਾਂ ਤੁਸੀਂ ਕਰੋ।
ਇੱਕ ਆਪਾਂ ਬੜੀ ਐਡ ਦੇਖਦੇ ਹਾਂ ਕਿ ਆਹ ਪਾਣੀ 'ਚ ਘੋਲ ਕੇ ਪੀ ਲਓ ਤੇ ਤੁਹਾਡਾ ਤੇਜ਼ਾਬ ਮੁੱਕ ਜੂ, ਵੀ ਕਾਮ ਸ਼ੁਰੂ ਸਿਰਫ ਛੇ ਸੈਕਿੰਡ ਮੇਂ।
ਕਾਮ ਖਤਮ ਸਿਰਫ ਛੇ ਸੈਕਿੰਡ ਮੇਂ, ਕਲੇਸ਼ ਸੈਂਕੜੇ ਘੰਟਿਆਂ ਦਾ, ਸੈਂਕੜੇ ਸੈਕਿੰਡਸ ਦਾ ਘਰਾਂ ਦੇ ਵਿੱਚ।
ਸਹੀ ਸਹੀ ਗੱਲ ਹੈ। ਜਿਹੜੀ ਤੇਜ਼ਾਬ ਦੇ ਆਪਾਂ ਗੋਲੀਆਂ ਖਾਂਦੇ ਆ, ਹੋਰ ਹੋਰ ਤੇਜ਼ਾਬ ਦੀਆਂ ਗੋਲੀਆਂ ਖਾਂਦੇ ਆ, ਘੋਲ ਜਿਹਾ ਪੀਂਦੇ ਵੀ ਕਾਮ ਸ਼ੁਰੂ ਛੇ ਸੈਕਿੰਡ ਮੇਂ, ਮਤਲਬ ਮਰਦ ਕਮਜ਼ੋਰ ਹੁੰਦੇ ਨੇ ਉਹਦੇ ਨਾਲ।
ਹਾਂ, ਤੁਸੀਂ ਇੱਕ ਗੱਲ ਜੀ ਦੇਖੋ ਨਾ ਵੀ ਇੱਕ ਭੋਜਨ ਤੁਸੀਂ ਛਕਿਆ, ਉਹ ਭੋਜਨ ਦਾ ਰਸ ਬਣਦਾ ਅੰਦਰ, ਉਹ ਰਸ ਬਣਨ ਤੋਂ ਪਹਿਲਾਂ ਹੀ ਅਸੀਂ ਉਹਨੂੰ ਪਚਾ ਲਿਆ, ਖਾਂਦਿਆਂ ਸਾਰੀ ਤੇ ਪਚਾ ਲਿਆ ਆਪਾਂ, ਜਾਂ ਕੋਈ ਕੋਲਡ ਡਰਿੰਕ ਪੀ ਕੇ ਪੀ ਕੇ ਜਾਂ ਕੋਈ ਇੱਦਾਂ ਦਾ ਪਦਾਰਥ ਦਾ ਵੀ ਉਹਨੂੰ ਗਾਲਤਾ ਫਟਾਫਟ ਸਰੀਰ 'ਚ ਜਾਂਦੇ ਆ। ਉਹ ਜਦੋਂ ਗਲ ਗਿਆ ਸਰੀਰ 'ਚ, ਉਹਨੇ ਕੀ ਬਾਬਾ ਜੀ ਤੁਹਾਨੂੰ ਰਸ ਦੇਣਾ? ਰਸ ਤਾਂ ਉਹਨੇ ਤਾਂ ਦੇਣਾ ਸੀ ਵੀ ਤੁਸੀਂ ਉਹਨੂੰ ਨੈਚੁਰਲੀ ਖਾਧਾ, ਜਲ ਛਕਿਆ ਨਾਲ, ਉਹ ਹੌਲੀ ਹੌਲੀ ਦੇਣੀ ਫੂਡ ਪ੍ਰੋਸੈਸ ਹੁੰਦਾ, ਇੱਕ ਪ੍ਰੋਸੈਸ ਦੇ ਨਾਲ ਉਹ ਤੁਹਾਡਾ ਉਹਦੀ ਮਿੱਝ ਬਣਦੀ, ਉਹਦਾ ਸਾਰਾ ਕੁਝ ਜੋ ਵੀ ਉਹਦਾ ਰਕਤ ਬਣਦਾ, ਜਾਂ ਕਈ ਪ੍ਰੋਸੈਸ ਨੇ ਚੱਲਦੇ, ਵੱਡੇ ਵਿਦਵਾਨ ਸਮਝਦੇ ਨੇ। ਉਹ ਤਾਂ ਆਪਾਂ ਬਣਨ ਨਹੀਂ ਦਿੱਤਾ, ਜੇ ਬਣ ਬਣਨ ਦਿੱਤਾ ਵੀ ਤਾਂ ਬਹੁਤ ਘੱਟ ਪਿਓ ਜਾਂਦਾ, ਕਿਉਂਕਿ ਆਪਾਂ ਬਹੁਤ ਜ਼ਿਆਦਾ ਗਾਲ ਲਿਆ। ਜੇ ਪੰਜ ਰੋਟੀਆਂ ਖਾਧੀਆਂ ਤਾਂ ਮਸੀਂ ਇੱਕ ਰੋਟੀ ਦਾ ਰਸ ਨੁੱਚੜਿਆ। ਤੇ ਗੱਲ ਤਾਂ ਰੌਲਾ ਤੇ ਗੱਲ ਜਿਹੜੀ ਆਪਾਂ ਮਰਦਾਂ ਦੀ ਤਾਕਤ ਦੀ ਗੱਲ ਕਰਦੇ ਹਾਂ, ਸਾਰੀ ਤਾਕਤ ਜੋ ਵੀ ਆ ਭਾਜੀ ਉਹ ਤੁਹਾਡੇ ਖਾਣੇ ਤੇ ਹੈ। ਕੋਈ ਇੱਦਾਂ ਨਹੀਂ ਹੁੰਦਾ ਵੀ ਉਹਨੇ ਐਂ ਕਰ ਲਿਆ, ਜੋ ਤੁਸੀਂ ਖਾਇਆ ਉਹੀ ਤੁਹਾਡੇ ਸਰੀਰ ਚੋਂ ਨਿਕਲਣਾ, ਜੋ ਬੀਜਿਆ ਸੋ ਵੱਢਿਆ। ਜੇ ਹੁਣ ਕਣਕ ਦੀ ਖੇਤੀ ਆ ਤਾਂ ਕਣਕ ਹੀ ਨਿਕਲੂਗੀ। ਜੇ ਤੁਸੀਂ ਕਣਕ ਜੋ ਵੀ ਸਰੀਰ 'ਚ ਖਾਧਾ ਤਾਂ ਤੁਹਾਡੇ ਬੀਜ ਦੇ ਵਿੱਚ ਉਹੀ ਆਉਣਾ, ਤੇ ਜਿੰਨਾ ਵਧੀਆ ਖਾਓਗੇ ਉਨਾ ਵਧੀਆ ਆਊਗਾ।
ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਕੁਝ ਚੀਜ਼ਾਂ ਦੱਸੀਆਂ ਨੇ, ਜਿਵੇਂ ਪਾਣੀ ਪੂਰੇ ਦਿਨ ਦੇ ਵਿੱਚ ਵੱਧ ਪੀਣਾ ਚਾਹੀਦਾ ਹੈ ਤੇ ਪਾਣੀ ਰੋਟੀ ਖਾਂਦੇ ਹੋਏ ਨਾਲ ਨਾਲ ਵੀ ਪੀਣਾ ਚਾਹੀਦਾ ਹੈ।
ਹਾਂ, ਵੱਧ ਪੀਣਾ ਚਾਹੀਦਾ, ਹਾਂ, ਥੋੜ੍ਹਾ ਥੋੜ੍ਹਾ ਛਕਣਾ ਚਾਹੀਦਾ
ਇੱਕ ਤੁਸੀਂ ਕਹਿੰਦੇ ਹੋ ਕਿ ਜਿਹੜਾ ਤੇਜ਼ਾਬ ਬਣਦਾ ਤੁਸੀਂ ਲੱਸੀ ਤੇ ਗੰਨੇ ਦੇ ਰੋਹ ਨੂੰ ਮਿਕਸ ਕਰਕੇ ਪੀਓ ਤਾਂ ਵੀ ਠੀਕ ਹੋ ਜਾਂਦਾ।
ਮਿਕਸ ਕਰਕੇ। ਹਾਂ, ਬਾਕੀ ਆਹ ਦਿਨ ਚੱਲ ਰਹੇ ਆ, ਸਰਦਾਈਆਂ ਪੀਓ।
ਬਾਕੀ ਹੁਣ ਹੁਣ ਗਰਮੀਆਂ ਆ ਰਹੀਆਂ ਨੇ ਵੀਰੇ, ਗੂੰਦ ਕਤੀਰਾ।
ਹਾਂਜੀ, ਸਰਦਾਈ ਸਭ ਤੋਂ ਵਧੀਆ। ਸਰਦਾਈ ਜਿਹੜੇ ਵੀ ਮਿਹਨਤੀ ਸਿੰਘ ਲਾ ਸਕਦੇ ਆ ਰਗੜਾ, ਸਰਦਾਈ ਪੀਓ, ਸਭ ਤੋਂ ਵਧੀਆ, ਜਿਹੜੀ ਤੇਜ਼ਾਬ ਨੂੰ ਇਹ ਮਾਤ ਪਾਉਂਦੀ ਹੈ। ਪਰ ਪੀਓ ਤਾਜੀ ਤਾਜੀ, ਹਨਾ ਜੀ। ਤੇ ਹੋਰ ਕਈ ਤਰ੍ਹਾਂ ਦੇ ਸਰਬਤ ਚੱਲਦੇ ਨੇ, ਹੁਣ ਗਰਮੀ ਆ ਜਾਣੀ ਹੈ, ਚੰਦਨ ਦਾ ਸਰਬਤ ਪੀ ਲਓ, ਬ੍ਰਹਮੀ ਪੀ ਲਓ, ਇਹ ਸਹੀ ਰੱਖਦੀਆਂ ਨੇ, ਨਹੀਂ ਤੇਜ਼ਾਬ ਬਣਨ ਦਿੰਦੀਆਂ। ਬਾਕੀ ਦੂਜਾ ਵਰਜਿਸ਼ ਰੱਖੋ ਸਰੀਰ ਦੀ ਜੀ। ਮੈਂ ਇਹ ਬਹੁਤ ਘੱਟ ਵੇਖਿਆ ਵੀ ਜਿਹੜਾ ਬੰਦਾ ਮਿਹਨਤੀ ਹੋਵੇ ਉਹ ਬਿਮਾਰ ਹੁੰਦਾ।
ਹੂੰ
ਮੈਂ ਵਿਹਲੜ ਜਾਂ ਜੇ ਕਿਹਾ ਵਿਹਲੜ ਵੀ ਨਹੀਂ, ਵੀ ਕਈਆਂ ਦੇ ਕੰਮ ਹੁਣ ਇਦਾਂ ਦੇ ਹੋ ਗਏ ਆ, ਕੁਰਸੀ ਤੇ ਬਹਿਣ ਵਾਲੇ ਹੋ ਗਏ ਆ, ਉਹ ਬਿਮਾਰ ਹੁੰਦੇ ਵੇਖੇ ਵੀ ਮਤਲਬ ਕਿ ਮੈਂ ਜਿਹੜਾ ਹੱਥੀਂ ਮਿਹਨਤ ਕਰਦਾ ਬੰਦਾ ਕਦੇ ਬਿਮਾਰ ਹੁੰਦਾ ਨਹੀਂ।
ਕਦੇ ਕਦੇ ਬਿਮਾਰ ਨਹੀਂ।
ਹਾਂ, ਉਹ ਕੋਈ ਬੁਖਾਰ ਤਾਪ ਚੜ੍ਹ ਗਿਆ ਗੱਲ ਵੱਖਰੀ ਆ, ਜਾਂ ਕੋਈ ਐਕਸੀਡੈਂਟ ਹੋ ਜਾਵੇ, ਜਾਂ ਕਿਤੇ ਕੋਈ ਸਾਲ ਛਮਾਹੀ ਬਿਮਾਰ ਮਾੜਾ ਮੋਟਾ ਹੋ ਗਿਆ, ਪਰ ਉਹਨੂੰ ਐ ਵੀ ਨੇਤੀ ਵੀ ਕਦੇ ਮੇਰਾ ਆਹ ਹੋ ਗਿਆ, ਐ ਮੈਂ ਨਹੀਂ ਵੇਖਿਆ ਜੀ। ਹਾਂ, ਵੀ ਕੰਮ ਕਾਰ ਕਰੋ।
ਬਹੁਤ ਬਹੁਤ ਸ਼ੁਕਰੀਆ ਵੀਰੇ ਤੁਸੀਂ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਿਮਰਨਪ੍ਰੀਤ, ਤੇਜ਼ਾਬ ਜਿਹੜਾ ਸਰੀਰ 'ਚ ਬਣ ਰਿਹਾ ਹੈ, ਆਯੁਰਵੇਦ ਦੇ ਮੁਤਾਬਕ ਇਹਨਾਂ ਨੇ ਬਹੁਤ ਸੌਖੇ ਹੱਲ ਦੱਸੇ ਨੇ ਕਿ ਅਸੀਂ ਸਿਰਫ ਆਪਣਾ ਲਾਈਫ ਸਟਾਈਲ ਹੀ ਚੇਂਜ ਕਰ ਲਈਏ, ਰੋਟੀ ਖਾਂਦੇ ਹੋਏ ਪਾਣੀ ਪੀਣ ਦਾ ਤਰੀਕਾ ਹੀ ਸਮਝ ਲਈਏ ਤਾਂ ਸਰੀਰ ਦੇ ਵਿੱਚ ਤੇਜ਼ਾਬ ਨਹੀਂ ਬਣੂ। ਆਪਣੇ ਸਹਿਯੋਗੀ ਹਾਂ ਬਾਹਰਲਾ ਛੱਡ
ਤੇ ਬਾਹਰੋਂ ਹੋਰ ਆਪਾਂ ਨਾ ਛਕੀਏ ਬਾਹਰਲਾ। ਉਹੀ ਗੱਲ ਆ ਕਿ ਜਿਵੇਂ ਹੁਣ ਰਿਫਾਈਨਡ ਆਇਲ ਆਪਾਂ ਜਿਵੇਂ ਹੁਣ ਦੇਖੋ ਜੀ, ਕਹਿਣ ਦੀ ਗੱਲ ਹੈ ਵੀ ਭਾਊ ਜੀ ਵੀ ਗੁੱਸਾ ਲੱਗੇ ਵੀ ਹੁਣ ਆਪਾਂ ਭਈਆਂ ਦੀਆਂ ਰੇਹੜੀਆਂ ਤੇ ਖੜ੍ਹ ਖੜ੍ਹ ਖਾਂਦੇ ਆ ਨਾ ਜੀ, ਵੀ ਇਹ ਕੋਈ ਚੰਗੀ ਗੱਲ ਨਹੀਂ ਹੁੰਦੀ ਆਪਣੇ ਵਾਸਤੇ। ਵੀ ਇੱਕ ਤਾਂ ਸਫਾਈ ਹੈ ਨਹੀਂ ਗੀ, ਦੂਜਾ ਤੰਬਾਕੂ ਵਾਲਿਆਂ ਦੇ ਹੱਥੋਂ ਆਪਾਂ ਖਾਂਦੇ ਆ। ਕਿਉਂਕਿ ਇਹ ਮੈਂ ਫੇਰ ਵਾਰ-ਵਾਰ ਤੁਹਾਨੂੰ ਗੱਲਾਂ ਲਿਆ ਕੇ ਦੱਸਦਾ ਵਾਂ ਕਿ ਮੈਂ ਅੱਜ ਤੱਕ ਇਹੋ ਜਿਹਾ ਕੋਈ ਮੁਸਲਮਾਨ ਨਹੀਂ ਵੇਖਿਆ ਵੀ ਜਿਹੜਾ ਸੂਰ ਖਾ ਲੈਂਦਾ ਹੋਵੇ ਤੇ ਜਿਹੜਾ ਝਟਕਾ ਮੀਟ ਖਾ ਲੈਂਦਾ ਹੋਵੇ। ਉਹ ਹਲਾਲ ਹੀ ਖਾਂਦੇ ਆ ਕਿਉਂਕਿ ਉਹਨਾਂ ਦੀ ਰਵਾਇਤ ਹੈ ਤੇ ਉਹ ਸੂਰ ਦੇ ਨੇੜੇ ਨਹੀਂ ਜਾਂਦੇ, ਉਹਨਾਂ ਦੀ ਰਵਾਇਤ ਹੈ। ਪਰ ਅਸੀਂ ਸਿੱਖਾਂ ਦੇ ਜਾਂ ਆਪਣੇ ਸਰਦਾਰਾਂ ਦੇ ਬੰਦੇ ਵੇਖੇ ਆ ਵੀ ਜਿਹੜੇ ਉਹਨੂੰ ਕੀ ਕਹਿੰਦੇ ਜਰਦਾ ਖਾਂਦੇ ਨੇ ਦਾੜੀਆਂ ਰੱਖ ਕੇ, ਹਨਾ ਜੀ, ਤੰਬਾਕੂ ਖਾਂਦੇ ਨੇ, ਤੰਬਾਕੂ ਵਾਲਿਆਂ ਦੇ ਹੱਥੋਂ ਖਾਂਦੇ ਨੇ। ਚਲੋ ਤੁਸੀਂ ਤੰਬਾਕੂ ਦਾ ਸੇਵਨ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਤਾਂ ਆਪਾਂ ਤੰਬਾਕੂ ਵਾਲੇ ਦੇ ਹੱਥੋਂ ਤਾਂ ਖਾ ਰਹੇ ਹਾਂ ਨਾ, ਅਸੀਂ ਵੀ ਤਾਂ ਉਨੇ ਹੀ ਪਿੱਟੇ ਗਏ ਨਾ। ਜਿਹੜੀਆਂ ਸਤਿਗੁਰਾਂ ਨੇ ਸਾਨੂੰ ਕੁਛ ਹੱਥ ਕੜੀਆਂ ਲਾਈਆਂ ਨੇ ਨਾ, ਹਰ ਇੱਕ ਧਰਮ ਦੀਆਂ ਜਿਹੜੀਆਂ ਲਾਈਆਂ ਹੁੰਦੀਆਂ ਨੇ, ਉਹ ਉਹ ਸੋਚ ਵਿਚਾਰ ਕੇ ਲਾਈਆਂ ਹੁੰਦੀਆਂ, ਵੀ ਹਵਾ 'ਚ ਤੀਰ ਨਹੀਂ ਮਾਰਿਆ ਹੁੰਦਾ, ਉਹ ਸਾਨੂੰ ਫੋਲੋ ਕਰਨਾ ਚਾਹੀਦਾ। ਹਾਂ, ਜੇ ਹੁਣ ਅਸੀਂ ਇਹੀ ਇੱਕ ਰੁਝਾਨ ਬਣਾ ਲਈਏ ਵੀ ਅਸੀਂ ਤੰਬਾਕੂ ਵਾਲੇ ਦੇ ਹੱਥੋਂ ਨਹੀਂ ਖਾਣਾ, ਤਾਂ ਆਪਾਂ ਘੱਟੋ ਘੱਟ ਸੱਠ ਪਰਸੈਂਟ ਸੱਤਰ ਪਰਸੈਂਟ ਮਾਰਕੀਟ ਤੋਂ ਬਾਹਰ ਦਾ ਖਾਣਾ ਬੰਦ ਕਰ ਦਾਂਗੇ,
ਹੂੰ
ਸਰੀਰ ਆਪ ਹੀ ਠੀਕ ਹੋ ਜਾਊਗਾ।
ਬਿਲਕੁਲ।
ਤੇ ਜਿਹੜਾ ਤੁਹਾਨੂੰ ਤੰਬਾਕੂ ਤੋਂ ਸ਼ੁੱਧ ਦਊਗਾ ਖਾਣਾ, ਜੇ ਬਾਹਰੋਂ ਦਊਗਾ ਤੁਹਾਨੂੰ ਵਧੀਆ ਦਊਗਾ, ਠੀਕ ਆ ਨਾ।
ਹੂੰ
ਜੇ ਮੰਨ ਲਓ ਕੋਈ ਸਰਦਾਰ ਬੰਦਾ ਦਊਗਾ, ਉਹ ਆਪਣੇ ਵੱਲੋਂ ਤੁਹਾਡਾ ਇਹ ਫਰਕ ਹੁੰਦਾ ਭਾਜੀ ਵੀ ਮੈਂ ਤੁਹਾਡੇ ਘਰੇ ਆ ਕੇ ਖਾਧਾ ਤਾਂ ਤੁਸੀਂ ਮੇਰੇ ਘਰੇ ਆ ਕੇ ਖਾਧਾ, ਤਾਂ ਆਪਾਂ ਬੜੀ ਸੁੱਚਤਾ ਸਫਾਈ ਦੇ ਨਾਲ ਖਾਣਾ ਪੇਸ਼ ਕਰਾਂਗੇ। ਪਰ ਉਹੀ ਆਪਾਂ ਕੋਈ ਤੰਬਾਕੂ ਵਾਲਾ ਜਾਂ ਮਲੇਸ਼ ਬੰਦੇ ਦੇ ਹੱਥੋਂ ਖਾਧਾ, ਮਹਾਰਾਜ ਉਹਨੇ ਉਹਨੇ ਐਂ ਹੀ ਬਸ ਐਂ ਐਂ ਹੀ ਸੁੱਟਣਾ ਹੈ ਵੀ ਉਹਨੇ ਕੋਈ ਸਫਾਈ ਦਾ ਕੋਈ ਨਹੀਂ ਹੈਗਾ ਕਰਨਾ।
ਹੂੰ ਉਹਨੇ ਸਰੀਰ ਨੂੰ ਨੁਕਸਾਨ ਹੀ ਪਹੁੰਚਾਉਣਾ।
ਜਿਹੜੀ ਚੀਜ਼ ਸਾਫ਼ ਨਹੀਂ ਹੈਗੀ ਉਹ ਸਰੀਰ ਨੁਕਸਾਨ ਕਰੇਗੀ ਕਰੇਗੀ। ਸੋ ਸਾਦਾ ਵਧੀਆ ਟਿਕਾਊ ਭੋਜਨ ਘਰੇ ਬਣਾ ਕੇ ਵਧੀਆ ਭੋਜਨ ਖਾਓ, ਨਾਪ ਤੋਲ ਕੇ ਖਾਓ, ਦੇਖ ਕੇ ਖਾਓ। ਤੇ ਦੂਜੀ ਗੱਲ ਵੀ ਵਾਹਿਗੁਰੂ ਵਾਹਿਗੁਰੂ ਕਰਕੇ ਖਾਓ, ਤੇ ਨਹੀਂ ਹੁੰਦਾ ਕੁਝ, ਆਪੇ ਚੜ੍ਹਦੀ ਕਲਾ ਚ।
ਸਰੀਰ ਆਪੇ ਚੜ੍ਹਦੀ ਕਲਾ ਚ ਰਹੂ। ਜਦੋਂ ਤੁਸੀਂ ਖਾਂਦੇ ਹੋਏ ਜਾਂ ਖਾਣੇ ਨੂੰ ਬਣਾਉਂਦੇ ਹੋਏ ਜਾਪ ਕਰ ਰਹੇ ਹੋ ਤੇ ਐਨਰਜੀ ਜਿਹੜੀ ਇੱਕ ਹੈਗੀ ਪੋਜ਼ਿਟਿਵ ਐਨਰਜੀ ਉਸ ਖਾਣੇ ਰਾਹੀਂ ਤੁਹਾਡੇ ਸਰੀਰ ਦੇ ਵਿੱਚ ਆਉਂਦੀਆਂ ਨੇ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦੇ ਹਾਂ ਤੁਸੀਂ ਬਹੁਤ ਕੁਝ ਸਿੱਖਿਆ ਹੋਵੇਗਾ। ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸਾਡੀਆਂ ਸਲਾਹਾਂ ਚੰਗੀਆਂ ਲੱਗੀਆਂ ਹੋਣ, ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਇਸਤੇਮਾਲ ਕਰੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।